ਪਰ ਅਸੀਂ ਗੱਲਬਾਤ ਕਰਾਂਗੇ।
ਇੱਕ ਆ ਇਸੇ ਦੀ ਆ ਫਿਰ।
ਬਾਬਾ ਜੀ, ਕੀ ਕੀ ਮਿਲਿਆ ਗੈਲਰੀ ਦੇ ਵਿੱਚੋਂ ਜਾਂ ਚੈਟਸ ਦੇ ਵਿੱਚੋਂ?
ਅੱਛਾ, ਇਹ ਮੈਨੂੰ ਕਹਿੰਦਾ ਵਾ ਕਿ ਮੇਰੇ ਕੋਲ ਮੇਰੀ ਨਾਲ ਦੀ ਦੀਆਂ ਫੋਟੋਆਂ ਵਾ,
ਹਾਂਜੀ,
ਦੀਆਂ ਫੋਟੋਆਂ ਆ
ਨਾਲ ਦੀ ਦੀਆਂ ਫੋਟੋਆਂ। ਮੈਂ ਕਿਹਾ ਕਿੰਨੀਆਂ? ਦੋ ਤਿੰਨ ਹੈਗੀਆਂ, ਚਾਰ ਪੰਜ ਕੁੜੀਆਂ ਦੀਆਂ ਫੋਟੋਆਂ ਪਈਆਂ ਵਾ, ਸਾਰੀਆਂ ਤੇਰੀਆਂ ਆ?
ਬਾਬਾ ਜੀ, ਉਹ ਮੇਰੀਆਂ ਹੀ ਆ, ਮੈਂ ਕਦੋਂ ਗਲਤ ਕਿਹਾ? ਮੈਂ
ਮੈਂ ਤੂੰ ਤੇ ਲਾਂ ਮਿਰਜ਼ਾ ਕਿਤੇ ਭੁੱਲਾ ਤੇ ਤੂੰ।
ਬੜੇ ਮਾਣ ਨਾਲ ਕਹਿ ਰਹੇ ਬਾਬਾ ਜੀ। ਮੇਰੇ ਖਿਆਲ ਤੁਹਾਡੇ ਮਾਪਿਆਂ ਨੂੰ ਤੇ ਫਖਰ ਮਹਿਸੂਸ ਹੋਣਾ ਚਾਹੀਦਾ ਤੁਹਾਡੇ ਤੇ, ਤੁਹਾਨੂੰ ਅਵਾਰਡ ਦੇਣਾ ਚਾਹੀਦਾ।
ਅੱਛਾ ਚੱਲ ਮੰਨ ਲਾ ਤੂੰ ਦੋ ਤਿੰਨ ਤੂੰ ਕਹਿ ਰਿਹਾ ਵੀ ਧੀਆਂ ਭੈਣਾਂ ਜਿਹੜੀਆਂ ਤੇਰੀਆਂ ਰੱਖੀ ਫਿਰਦਾ ਤੂੰ, ਤੇ ਇਸ ਤਰ੍ਹਾਂ ਖੇਡੀ ਖੇਡੀ ਜਾਂਦਾ ਨਹੀਂ ਤੈਨੂੰ ਉਹ ਜੀਆਂ ਉਹ ਸ਼ਦੈਣਾ ਜਿਹੜੀਆਂ ਤੇਰੇ ਅੱਗੇ ਕੰਜਰ ਮਗਰ ਤੁਰੀਆਂ ਫਿਰਦੀਆਂ, ਆਪਣੀ ਇੱਜ਼ਤ ਲੋੜ ਰੋਲਦੀਆਂ ਫਿਰ ਤੇਰੇ ਕੋਲ ਇੱਥੇ ਆ ਕੇ ਤੇਰੇ ਕੰਜਰ ਦੇ ਕੋਲ, ਜਿਹੜਾ ਤੂੰ ਮੂੰਹੋਂ ਖੁਦ ਕਹਿਣ ਡਿਆ ਆ। ਵੇਖ ਲਓ ਭੈਣੋ, ਜਿਹੜੀਆਂ ਤੁਸੀਂ ਇਹਦੇ ਮਗਰ ਤੁਰੀਆਂ ਫਿਰਦੀਆਂ ਹੋ ਗਈਆਂ, ਸਾਨੂੰ ਨਹੀਂ ਪਤਾ ਤੁਸੀਂ ਕਿਹੜੀਆਂ ਜੇ।
ਉਧਰ ਮੂੰਹ ਵਿਖਾਓ ਵੀਰ ਜੀ, ਚੰਗੀ ਤਰ੍ਹਾਂ ਵਿਖਾਓ।
ਉਹ ਵਿਖਾ ਲਿਆ ਮੂੰਹ ਤੇ ਭਾਜੂਗਾ ਮੂੰਹ ਖਾ ਤੂੰ ਜਿਹੜੇ ਲੈ ਰਿਕਾਰਡ ਹੋਇਆ ਇਹਦਾ ਮੂੰਹ।
ਇੱਥੇ ਹੀ ਆ ਬਾਬਾ ਜੀ, ਮੈਂ ਕਦੋਂ
ਪੰਜ ਸੱਤ ਕੁੜੀਆਂ ਦੀਆਂ ਫੋਟੋਆਂ ਇਹਦੇ ਵਿੱਚ ਪਈਆਂ ਵਾ।
WhatsApp chat ਵੇਖ, WhatsApp ਕਰ।
ਹੁਣ ਸਾਨੂੰ ਇਹ ਵੀ ਪਤਾ ਹੈ ਕਿ ਇੱਥੇ ਕੰਮ ਰੁਕਣਾ ਨਹੀਂ ਆ, ਠੀਕ ਆ, ਸਾਨੂੰ ਚੰਗੀ ਤਰ੍ਹਾਂ ਪਤਾ ਵਾ।
ਪਰ ਅਸੀਂ ਕੋਸ਼ਿਸ਼ ਕਰਦੇ ਰਹਿਣਾ ਵੀਰਾ, ਜਿੰਨਾ ਚਿਰ ਤੱਕ ਮਹਾਰਾਜ ਨੇ ਸਾਨੂੰ ਸਵਾਸ ਬਖਸ਼ੇ ਆ ਨਾ,
ਕੋਈ ਨਹੀਂ, ਕੋਈ ਨਹੀਂ ਬਾਬਾ ਜੀ।
ਨਹੀਂ ਨਹੀਂ,
ਜਿੰਨਾ ਚਿਰ ਤੱਕ ਸਾਨੂੰ ਮਨ ਨੂੰ ਸਵਾਸ ਬਖਸ਼ੇ ਨਾ ਮਹਾਰਾਜ ਨੇ।
ਪਾਸਪੋਰਟ ਕੀ?
ਉਹ ਮੈਂ ਦਿਖਾ ਦਿੰਦਾ ਬਾਬਾ
ਖੋਲ ਦੇ
ਪਾਸਪੋਰਟ ਕੀ ਆ?
ਜੀ, ਮੇਰਾ ਫੇਸ ਆ।
ਫੇਸ, ਖੋਲ ਦੇ ਪੁੱਤ।
ਦੇਖ ਲੈਂਦੇ ਆ ਕਿ ਹੋਰ ਕੀ ਕੀ ਆ, ਕਿਉਂਕਿ ਜਿਸ ਹਿਸਾਬ ਨਾਲ ਪਹਿਲੇ 1000 ਰੁਪਿਆ ਕਮਰੇ ਦਾ ਦੱਸ ਕੇ, ਜੋ ਵੀ ਰੇਟ ਦੱਸ ਕੇ, ਬਾਅਦ ਚ ਦੁਬਾਰਾ ਹਾਕ ਮਾਰ ਕੇ ਇਹਨਾਂ ਨੇ ਦੱਸਿਆ ਵੀ 1000 ਰੁਪਏ ਦਾ ਇੱਥੇ ਕੁੜੀ ਦਾ ਸ਼ਾਟ ਮਿਲਦਾ। ਫਿਰ ਬਾਅਦ ਚ ਮੁੱਕਰ ਕੇ 10-15 ਮਿੰਟ ਮੰਨੇ ਨਹੀਂ, ਫਿਰ ਦੁਬਾਰਾ ਜਾ ਕੇ ਰਿਕਾਰਡਿੰਗ ਸੁਣਾਈ ਹੈ ਤਾਂ ਫਿਰ ਜਾ ਕੇ ਮੰਨੇ ਨੇ। ਨਹੀਂ ਤਾਂ ਕਿਤੇ ਮੇਰੇ ਖਿਆਲ ਇਹੋ ਜਿਹੇ ਪਤਾ ਨਹੀਂ ਹੋਰ ਹਰ ਇੱਕ ਹੋਟਲ 'ਚ ਸ਼ਾਇਦ ਚੱਲਦਾ ਹੋਵੇ, ਦੋ ਚਾਰ ਹੋਣਗੇ ਜਿਹੜੇ ਨਾ ਚੱਲਦੇ ਹੋਣ।
ਇੱਥੇ ਭਾਈ ਸਾਹਿਬ ਜੀ ਬਹੁਤ ਸਿਰਫ ਚੰਦ ਕੁ ਬੰਦੇ ਨੇ ਜਿਹੜੇ ਗੁਰਮਤਿ ਤੇ ਗੁਰੂ ਦੇ ਦਰ ਦੇ ਰਹਿੰਦੇ ਨੇ, ਭੈਜ ਨੇ ਮਹਾਰਾਜ ਦੇ, ਜਿਨ੍ਹਾਂ ਨੂੰ ਅਸੀਂ ਪਰਸਨਲੀ ਮਿਲੇ ਆ, ਠੀਕ ਆ। ਪਰ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਵੀ ਮਹਾਰਾਜ ਅਸੀਂ ਇਹ ਕੰਮ ਨਹੀਂ, ਪਰ ਬਹੁਤਾਂਤ ਹੋਟਲਾਂ 'ਚ ਇਹ ਕੰਮ ਚੱਲਦਾ।